ਸ਼੍ਰੀ ਮੁਕਸਰ ਸਾਹਿਬ ਬਠਿੰਡਾ ਮਾਰਗ ਤੇ ਸੜਕ ਹਾਦਸਾ ਦਰਖਤ ਨਾਲ ਜਾ ਟਕਰਾਈ ਟੋਇਟਾ ਕਾਰ ਚਾਰ ਦੀ ਮੌਤ ਇੱਕ ਗੰਭੀਰ ਜ਼ਖਮੀ ਬਠਿੰਡਾ ਤੋਂ ਸ਼੍ਰੀ ਮੁਕਸਰ ਸਾਹਿਬ ਵੱਲ ਜਾ ਰਹੀ ਸੀ ਕਾਰ ਰਾਮਮੰਡੀ ਵਿਖੇ ਇੱਕ ਧਾਰਮਿਕ ਸਮਾਗਮ ਵਿੱਚ ਭਾਗ ਲੈਣ ਤੋਂ ਬਾਅਦ ਸ਼੍ਰੀ ਮੁਕਸਰ ਸਾਹਿਬ ਵਾਪਸ ਆ ਰਹੇ ਇੱਕ ਪਰਿਵਾਰ ਦੇ ਤਿੰਨ ਜੀਆ ਸਮੇਤ ਚਾਰ ਲੋਕਾਂ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਇਹਨਾਂ ਦੀ ਕਾਰ ਸ਼੍ਰੀ ਮੁਕਸਰ ਸਾਹਿਬ ਬਠਿੰਡਾ ਮਾਰਗ ਤੇ ਪੈਂਦੇ ਪਿੰਡ ਗੋਟੜ ਸ਼੍ਰੀ ਕੋਲ ਦਰਖਤ ਨਾਲ ਜਾ ਟਕਰਾਈ। ਕਾਰ ਨੂੰ ਗੁਰਪ੍ਰੀਤ ਸਿੰਘ ਗੋਪੀ ਚਲਾ ਰਿਹਾ ਸੀ। ਹਾਦਸੇ ਵਿੱਚ ਗੁਰਪ੍ਰੀਤ ਸਿੰਘ ਅਤੇ ਉਸਦੇ ਦੋਸਤ ਜਸਵਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਗੁਰਪ੍ਰੀਤ ਸਿੰਘ ਦੀ ਮਾਤਾ ਜਸਵਿੰਦਰ ਕੌਰ ਅਤੇ ਪਿਤਾ ਦਰਸ਼ਨ ਸਿੰਘ ਦੀ ਹਸਪਤਾਲ ਲਿਜਾਂਦੇ ਸਮੇਂ ਮੌਤ ਹੋ ਗਈ। ਇਸ ਦੌਰਾਨ ਗੁਰਪ੍ਰੀਤ ਸਿੰਘ ਦੇ ਦੋਸਤ ਜਸਵਿੰਦਰ ਸਿੰਘ ਦੀ ਪਤਨੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਜਿਸ ਦਾ ਇਲਾਜ ਚੱਲ ਰਿਹਾ ਹੈ। ਅੱਜ ਸਵੇਰ-ਸਵੇਰ ਜਦੋਂ ਫੋਨ ਆਇਆ ਹਸਪਤਾਲ ਚੋਂ ਕਿ ਇੰਨਾ ਕੁਝ ਬੁਰਾ ਹੋਇਆ ਜੇ ਬੜਾ ਮਨ ਦੁਖਿਆ ਜਦ ਇੱਕ ਪਰਵਾਹ ਦੇ ਹੀ ਜੀ ਘਗੋ ਚਲੇ ਗਏ। ਫਟਾਫਟ ਹਸਪਤਾਲ ਦੇ ਵਿੱਚ ਪਹੁੰਚੇ ਮਾਰੇ ਦੋਸਤ ਨੂੰ ਲੈ ਗਿਆ ਨਾਲ ਉੱਥੇ ਜਿੱਥੇ ਜਾ ਕੇ ਤੇ ਦੇਖਿਆ। ਤਬ ਬਹੁਤ ਮੰਨ ਪਰੇਸ਼ਾਨ ਹੋਇਆ ਅਸੀਂ ਡੈਡ ਬੋੜੀਆਂ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਆਏ ਆ ਇੱਥੇ ਮੌਤਚੀ ਦੇ ਵਿੱਚ ਰਖਾਇਆ ਗਿਆ ਪਰ ਮੈਂ ਦੇਖੋ ਤੁਹਾਨੂੰ ਪਾਸਪੋਰਟ ਵੀਜ਼ਾ ਨੂੰ ਮੈਂ ਕੀ ਕਵਾਂ ਤੁਸੀਂ ਦੱਸਾਂਗੇ ਜਾਨੀ ਜਾਨੋ ਸਾਗਰ ਨੂੰ ਤੁਹਾਨੂੰ ਪਤਾ ਹੈ ਇੱਥੋਂ ਦੇ ਹਾਲਾਤ ਕੀ ਹੈਗੇ ਕੀ ਨਹੀਂ ਹੈਗੇ ਹਨ ਕਿੱਡੀ ਨਾਕਾਮੀ ਇਹਨਾਂ ਦੀ ਮੌਤਚੀ ਦੇ ਵਿੱਚ ਫੇਜ ਵੀ ਨਹੀਂ ਸਰਕਾਰੀ ਕਿੱਡੀ ਨਕਮੀ ਹੈ ਕੀ ਫੇਜ ਵੀ ਨਹੀਂ ਰਖਾ ਸਕਦੀ ਐਡੇ ਹਾਲਾਤ ਬੁਗੇ ਆ ਇੱਥੇ ਕਿੰਨੀ ਕੋ ਗਈ ਅਸੀਂ ਗੋਲਾ ਪਾਈਏ 1 ਵਗੀ ਪਾਲੀਏ 2 ਵਗੀ ਪਾਲੀਏ 3 ਵਗੀ ਪਾਲੀਏ ਅਖੀ ਸਾਡੇ ਵਰਗਾ ਸਮਾਜ ਸਿਵੀ ਜਾ ਕੇ ਘਰੇ ਬਹਿ ਜਾਊ ਛੱਡੋ ਯਾਰ ਇਹਨਾਂ ਦਾ ਮੱਥਾ ਮੰਗਣਾ ਕਿੱਡਾ ਔਖਾ ਪਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਉਹ ਕਿਸੇ ਘਰੇ ਜਿਨ੍ਹਾਂ ਦੇ ਘਰੇ ਮੌਤ ਹੁੰਦੀ ਹੈ ਪਤਾ ਉਹਨੂੰ ਲੱਗਦਾ ਜਿਨ੍ਹਾਂ ਦੇ ਜੀ ਜਾਂਦੇ ਆ ਪਤਾ ਉਹਨੂੰ ਲੱਗਦਾ ਤੇ ਜਿੰਦੇ ਤੇ ਬੀਤੇ ਉਹੀ ਜਾਣੇ ਇੱਥੇ ਫ੍ਰਿਜ ਹੈ ਨਹੀਂ ਕਿ ਜਾ ਕੇ ਵੇਖੋ ਫ੍ਰਿਜ ਆਸੀਂ ਸ਼ਮਸ਼ਾਨ ਘਰ ਚੋਂ ਲੈ ਕੇ ਆਏ ਮੌਤਗੀ ਦੇ ਵਿੱਚ ਫ੍ਰਿਜ ਹੀ ਹੈ ਨਹੀਂ ਕਿ ਡੈਡ ਬੁੜੀ ਰੱਖਣ ਵਾਸਤੇ ਉਤੋਂ ਕਹਿੰਦੇ ਜੀ ਫ੍ਰਿਜ ਤੋਂ ਵੀ ਇੰਤਜ਼ਾਮ ਕਰ ਲਓ ਜੀ ਇਹਨਾਂ ਦੇ ਘਰ ਦੇ ਵਿਚਾਈ ਗਏ ਤੇ ਸ਼ਮਸ਼ਾਨ ਘਰ ਚੋਂ ਫੁੱਜਾਂ ਲੈ ਕੇ ਆਏ ਬਹੁਤ ਮਾੜੀ ਗੱਲ ਐ ਪ੍ਰਸ਼ਾਸਨ ਉਸਤੇ ਮਾੜੀ ਗੱਲ ਐ ਤੇ ਸਰਕਾਰ ਉਸਤੇ ਮਾੜੀ ਗੱਲ ਐ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਰਕਾਰੀ ਹਸਪੀਟਲ ਦਾ ਵੱਲ ਧਿਆਨ ਦਿੱਤਾ ਜਾਵੇ ਸ਼ਹੀ ਮੁਖਸਰ ਸਾਹਿਬ ਦਾ ਜਿਹੜਾ ਸਰਕਾਰੀ ਹਸਪਤਾਲ ਐ ਬਿਲਡਿੰਗਾਂ ਵੱਡੀਆਂ ਵੱਡੀਆਂ ਆ ਬਹੁਤ ਸੋਭਦਾਨੀ ਹੈਗੀ ਬਿਲਡਿੰਗਾਂ ਨਵੀਆਂ ਬਣੀਆਂ ਦੀਆਂ ਭਾਗ ਤੁਹਾਨੂੰ ਤਾਂ ਸਭਾ ਪਤਾ ਹੀ ਐ ਉਹ ਜਾਨਣਾ ਤੁਸੀਂ ਆਉਣੇ ਹੋ ਤੁਸੀਂ ਵੀ ਆਉਣੇ ਹੋ ਸਾਡੇ ਵੀ ਗਿਹੜੇ ਲੱਗਦੇ ਕਹਿੰਦੇ ਆ ਨਵੀਆਂ ਬਿਲਡਿੰਗਾਂ ਨਹੀਂ ਸਹੂਲਤਾਂ ਜਵਾਨੀ ਜੇ ਹੋ ਜੇ ਤਾਂ ਹੱਥ ਜੋੜਦਾ ਥੋੜੇ ਆ ਕਾਗਦੇ ਉਸੇ ਕਾਈ ਹਸਤਾਲ ਦਾ ਕੋਈ ਹੱਲ ਕਰਦੇ ਹੋ ਲੋਕਾਂ ਕੋਈ ਇਲਾਜਾਂ ਲਈ ਪੈਸੇ ਨਹੀਂ ਆ ਜਿੰਨਾਂ ਤੇ ਬੀਤੀਆਂ ਉਹਨਾਂ ਨੂੰ ਪਤਾ ਹੁੰਦਾ ਸਭ ਤੋਂ ਪਹਿਲਾਂ ਤਾਂ ਜੀ ਇਹ ਗੱਲ ਕਰਨ ਲੱਗੇ ਕਿ ਬਹੁਤ ਹੀ ਮੰਦਪਗੀ ਘਟਾ ਸਾਡੇ ਮੁਕਸਰ ਸ਼ਹਿਰ ਦੇ ਵਿੱਚ ਜਿਹੜਾ ਕਿ ਅੱਜ ਐਡਾ ਵੱਡਾ ਕਹਿਰ ਟੁੱਟਿਆ ਜਿਹਦੇ ਵਿੱਚ ਇੱਕ ਮੁਖਤਿਆਰ ਟ੍ਰੇਲਰਸ ਦੇ ਨਾਮ ਤੇ ਗੁਰਪ੍ਰੀਤ ਸਿੰਘ ਉਸ ਗੋਪੀ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਦਰਸ਼ਨ ਸਿੰਘ ਢਿੱਲੋਂ ਤੇ ਉਹਨਾਂ ਦੇ ਮਤਲਬ ਮੰਮੀ ਗੋਪੀ ਦੇ ਮੰਮੀ ਜੀ ਜਸਵਿੰਦਰ ਕੌਰ ਤੇ ਇੱਕ ਉਹਨਾਂ ਦਾ ਦੋਸਤ ਜਸਕਰਨ ਸਿੰਘ ਕੁੰਨ ਦੀ ਵਾਈਫ ਆ ਲੰਬੀ ਤੋਂ ਜਸਕਰਨ ਸਿੰਘ ਤੇ ਉਹਨਾਂ ਦੀ ਵਾਈਫ ਲੰਬੀ ਤੋਂ ਇਹ ਪੰਜ ਜਣੇ ਕਾਰ ਦੇ ਵਿੱਚ ਸਵਾਰ ਹੋ ਕੇ ਰਾਮੇ ਤੋਂ ਆ ਰਹੇ ਸੀਗੇ ਵਾਪਸ ਇਹਨਾਂ ਦਾ ਸਵੇਰ ਅੱਜ ਐਕਸੀਡੈਂਟ ਹੋ ਗਿਆ ਜਿਹੜੀ ਇਹਨਾਂ ਦੀ ਆਪਦੀ ਪਰਸਨਲ ਕਾਰ ਸੀ ਉਹਦੇ ਨਾਲ ਉਹ ਦਾ ਦਰਖਤ ਦੇ ਵਿੱਚ ਵਜਨ ਕਰਨ ਜਿਹਦੇ ਵਿੱਚ ਕੇ ਚਾਰਾਂ ਦੀ ਤਾਂ ਮੌਤ ਹੋ ਚੁੱਕੀ ਹੈ ਗੁਰਪ੍ਰੀਤ ਸਿੰਘ ਗੋਪੀ ਜਸਕਰਨ ਸਿੰਘ ਉਹਨਾਂ ਦੇ ਮਤਲਬ ਗੋਪੀ ਦੇ ਮਦਰ ਜਸਵਿੰਦਰ ਕੌਰ ਤੇ ਉਹਨਾਂ ਦੇ ਫਾਦਰ ਸਾਹਿਬ ਠੀਕ ਹੈ ਜੀ ਜਿਹੜੀ ਉਹਨਾਂ ਦੀ ਜਸਕਰਨ ਦੀ ਵਾਈਫ ਹੋ ਜੇ ਸੀਰੀਅਸ ਪਏ ਨੇ ਬਾਂਸਲਾ ਹਸਪੀਟਲ ਦੇ ਵਿੱਚ ਉਸ ਤੋਂ ਅਗਲੀ ਜਿਹੜੀ ਮਾੜੀ ਘਟਨਾ ਇਹ ਹੈ ਵੀ ਅਸੀਂ ਲੈ ਕੇ ਹਸਪੀਟਲ ਪਹੁੰਚੇ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਉੱਥੇ ਜਿਹੜੀਆਂ ਡੈੱਡ ਬਾਡੀਆਂ ਰੱਖਣ ਨੂੰ ਜਿਹੜੀ ਜਗ੍ਹਾ ਉਹ ਸਿਰਫ ਦੋ ਹੀ ਫ੍ਰੀਜਾਂ ਉਹ ਕਹਿੰਦੇ ਚਾਲੂ ਆ ਸਾਡੇ ਤੋਂ ਪਹਿਲਾਂ ਇੱਕ ਡੈੱਡ ਬੋਡੀ ਲੱਗੀ ਹੋਈ ਸੀ ਇੱਕ ਅਸੀਂ ਗੁਰਪ੍ਰੀਤ ਸਿੰਘ ਗੋਪੀ ਦੀ ਡੈੱਡ ਬੋਡੀ ਲਾਈ ਹੈ ਬਾਕੀ ਜਿਹੜੀਆਂ ਡੈੱਡ ਬੋਡੀਆਂ ਆਸਤੇ ਅਸੀਂ ਆਪਦਾ ਪ੍ਰਾਈਵੇਟ ਪ੍ਰਬੰਧ ਕੀਤਾ ਔਰ ਅਸੀਂ ਲਿਖ ਕੇ ਰਿਟਰਨ ਦੇ ਵਿੱਚ ਵੀ ਸਾਥੋਂ ਲਿਖਾ ਲਿਆ ਪਿਛਲੇ ਡੈੱਡ ਬੋਡੀਆਂ ਜਿਹੜੀਆਂ ਉਹ ਉਹਨਾਂ ਆਸਤੇ ਅਸੀਂ ਪ੍ਰਬੰਧ ਫ੍ਰੀਜਾਂ ਦਾ ਆਪ ਕਰਾਂਗੇ ਸਾਡੀ ਸਰਕਾਰ ਨੂੰ ਵੀ ਅਪੀਲ ਹੈ ਇਹੋ ਜੇ ਮੰਦ ਭਾਗੇ ਜਿਹੜੀ ਘਟਨਾ ਪਹਿਲੀ ਗੱਲ ਤਾਂ ਕਿਸੇ ਦੇ ਘਟੇ ਹੀ ਨਾ ਅਗਰ ਕਿਸੇ ਦੇ ਘਟਦੇ ਤਾਂ ਉਹ ਇਸ ਸਮੇਂ ਦੇ ਵਿੱਚ ਕੀ ਕਰੂਗਾ ਫ੍ਰੀਜਾਂ ਦਾ ਪ੍ਰਬੰਧ ਕਰੂਗਾ ਜਾਂ ਕੁਛ ਇਹ ਨੇ ਜੀ ਰਾਮਾ ਮੰਡੀ ਤੋਂ ਆਉਂਦੇ ਕਰ ਅੱਤੇ ਤੁਹਾਰੇ ਸਿਰ ਕਾ ਆਪਣੀ ਕਾਰ ਤੇ ਦਰਸ਼ਨ ਸਿੰਘ ਤੇ ਦਾ ਪਰਿਵਾਰ ਇਹ ਆਉਂਦੇ ਉਹਨਾਂ ਦੀ ਅੱਖ ਲੱਗੀ ਕਿਤੇ ਨਿੰਦਰ ਅਸੀ ਰਾਦਾ ਤੇ ਗੱਡੀ ਬੋਟਰ ਸੀਮਿੰਟ ਕੋਲ ਕਿਕਰ ਚ ਵਜੀ ਗੱਡੀ ਗੱਡੀ ਵਜਨ ਕਰਕੇ ਇੱਕ ਤਾਂ ਜਸਿੰਦਰ ਕੌਰ ਦਰਸ਼ਨ ਸਿੰਘ ਪਤਨੀ ਤੇ ਗੁਰਪ੍ਰੀਤ ਸਿੰਘ ਲੜਕਿਆਂ ਦਾ ਇਹਦੀ ਡੈਥ ਹੋ ਗਈ ਏ ਇੱਕ ਜਸਕਰਨ ਸਿੰਘ ਇਹ ਦੋਸਤ ਦਾ ਸੀ ਗੁਰਪ੍ਰੀਤ ਦਾ ਇਹ ਆਪਣੇ ਲੰਬੀ ਡਾਪ ਤੋਂ ਇਹਦੀ ਮਤਲਬ ਹੋ ਗਈ ਦੋ ਸੀਰੀਅਸ ਨੇ ਇੱਕ ਨੂੰ ਮੁੰਡੇ ਡਰਾਈਵਰ ਕਰਤਾ ਤੇ ਇੱਕ ਕੁਛਾ ਹਸਪੀਟਲ ਅਲਾਜ ਚਲ ਰਿਹਾ ਇਹ ਕਾਰਵਾਈ ਤੇ ਬਿਆਨ ਜੋ ਉਹਨਾਂ ਕਰਦੇ ਬਿਆਨ ਦੇ ਨੇ ਉਹ ਸਾਫ਼ ਤੇ ਕਰਵੇ ਕੀ ਸੀ